ਕਿਵੇਂ ਆ ਜੀ? ਕਿੱਥੇ ਚੱਲੇ ਆ ਜੀ?
ਦਾਣਾ ਪਾਉਣ ਚੱਲੇ ਆ, ਕੀੜੇ ਪਾਉਣ ਤੇ।
ਕੀੜਿਆਂ ਦੇ ਪਾਉਣ ਤੇ? ਠੀਕ ਹੈ। ਕਿੰਨਾ ਚਿਰ ਹੋ ਗਿਆ ਪਾਉਂਦਿਆਂ ਨੂੰ?
ਹੋ ਗਏ 7-8 ਸਾਲ।
ਇਹ ਉਪਰਾਲਾ ਕਦੋਂ ਤੋਂ ਚੱਲ ਰਿਹਾ?
8-9 ਸਾਲ ਹੋ ਗਏ।
8-9 ਸਾਲ ਜੀ। ਠੀਕ ਹੈ ਜੀ। ਤੇ ਇੱਥੇ ਮੁਖੀ ਬਾਬਾ ਜੀ ਦਾ ਕੀ ਨਾਂ ਜੀ?
ਬਾਬਾ ਹਰਮੇਲ ਸਿੰਘ ਜੀ।
ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ? ਕਿੱਧਰ ਨੂੰ ਚੱਲੇ ਆ ਬਾਬਾ ਜੀ? ਹਾਂਜੀ, ਠੀਕ ਹੈ ਜੀ। ਆ ਬੋਰੀਆਂ 'ਚ ਫਿਰ ਦਾਣਾ ਜੀ? ਠੀਕ ਹੈ। ਚਲੋ ਲਕਾਓ, ਬੁਲਾਓ ਜੈਕਾਰਾ ਜੀ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਦੋਂ ਅਸੀਂ ਆਉਂਦੇ ਹੁੰਦੇ ਸੀ, ਪਸਰਾ ਵੀ ਅਸੀਂ ਤਾਂ ਚੱਕ ਚੱਕ ਕੇ ਲੰਘਾਇਆ ਮੋਟਰਸਾਈਕਲ ਆ, ਉਦੋਂ ਸਾਰੇ ਹੀ ਸੀਗੇ।
ਅੱਛਾ ਜੀ, ਪਹਿਲਾਂ ਵੀ ਆਉਂਦੇ ਰਹੇ ਤੁਸੀਂ?
ਸਾਨੂੰ ਹੋ ਗਿਆ 7-10 ਸਾਲ ਉੱਥੇ ਆਉਂਦਿਆਂ ਨੂੰ।
ਠੀਕ ਹੈ।
ਦੁਨੀਆ ਤੋਂ ਸਭ ਤੋਂ ਵੱਡੀ ਸੇਵਾ ਇਹ, ਐਦੂੰ ਵੱਡਾ ਕੋਈ ਪੁੰਨ ਨਹੀਂ। ਲੰਗਰ ਸੜਕਾਂ ਤੇ ਬਥੇਰੇ ਲੱਗ ਜਾਣਗੇ, ਰੋਡਾਂ ਤੇ ਬਥੇਰੇ ਲੱਗ ਜਾਣਗੇ, ਪਿੰਡਾਂ 'ਚ ਲੱਗ ਜਾਣਗੇ। ਜਿਹੜੇ ਆਹ ਜੀਵ ਜੰਤੂ ਆ, ਭੁੱਖੇ ਪਿਆਸੇ ਇੱਥੇ ਮਰਦੇ ਆ, ਠੀਕ ਆ, ਇਹਨਾਂ ਵਾਸਤੇ ਖਾਣ ਨੂੰ ਕੱਲੇ ਕੱਖ ਆ, ਚਾਰ ਚੁਫੇਰੇ ਪਾਣੀ ਪਾਣੀ ਆ, ਝੋਨੇ ਲੱਗੇ ਵੇ ਆ। ਇਹੋ ਜਿਹੇ ਜੀਵ ਜੰਤੂਆਂ ਦਾ ਢਿੱਡ ਭਰੋ, ਜਿਨ੍ਹਾਂ ਦਾ ਆਪਣੇ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਇਹ ਦਾਨ ਇਹੋ ਜਿਹਾ ਏ, ਜਦੋਂ ਤੁਸੀਂ ਮੁੱਠੀ ਪਾਈ ਏ, ਨਾਲ ਦੀ ਨਾਲ ਹਰਾ ਹੋ ਜਾਣਾ। ਉਹੋ ਜਿਹੇ ਥਾਂ ਤੇ ਨਾ ਪਾਇਆ ਕਰੋ ਵੀ ਜਿੱਥੇ ਅੱਗੇ ਹੀ ਪਹਿਲਾਂ ਪਾਈ ਜਾਂਦੇ ਆ। ਉਹੋ ਜਿਹੇ ਥਾਂ ਤੇ ਦਾਨ ਕਰੋ ਜਾਨਵਰਾਂ ਦਾ, ਚਿੜੀਆਂ ਦਾ। ਆਪਾਂ ਕੁਦਰਤ ਨੂੰ ਸਾਂਭਣਾ ਏ, ਕੁਦਰਤ ਦੇ ਨਾਲ ਲੱਗ ਕੇ ਚੱਲਣਾ ਏ। ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ, ਸੇਵਾ ਕਰਿਆ ਕਰੋ। ਸੇਵਾ ਜ਼ਰੂਰੀ ਆ ਤੇ ਨਾਲ ਦੇ ਸਿਮਰਨ ਜ਼ਰੂਰੀ ਆ। ਇਹ ਨਾ ਹੋਵੇ ਕੱਲੀ ਸੇਵਾ ਕਰੋ, ਸਿਮਰਨ ਨਾ ਕਰੋ, ਦੋਨੇ ਚੀਜ਼ਾਂ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬਾਕੀ
ਗਰਮੀ ਦਾ ਮਹੀਨਾ ਏ, ਇੰਨੀ ਧੁੱਪ 'ਚ ਨੌਜਵਾਨ ਫਿਰਦੇ ਨੇ, ਕੀੜਿਆਂ ਨੂੰ ਦਾਣਾ ਪਾ ਰਹੇ ਨੇ।
ਹਾਂਜੀ ਜੀ, ਦੇਖੋ ਇੱਧਰ ਬਣਾਓ ਬਗੀਚਾ ਵਿੱਚ ਇੱਧਰ। ਅਸੀਂ ਜੀ ਡਰੇਨ ਸਾਰੀ ਸੋਹਣੀ ਆ ਜੀ ਇਹ ਆਪਣੀ ਜੀ ਤੁਰ ਕੇ।
ਅੱਛਾ, ਇਹ ਤੁਰ ਕੇ ਸਾਰੀ, ਇਹ ਮੇਰੇ ਹਿਸਾਬ ਨਾਲ ਕਿੰਨੇ ਕਿਲੋਮੀਟਰ ਦਾ ਹੋਊ ਰਸਤਾ ਸਾਰਾ?
ਹਾਂਜੀ, ਇਹ ਹੋਊਗਾ ਜੀ 20-25 ਕਿਲੋਮੀਟਰ ਦਾ ਰਸਤਾ ਘੱਟੋ ਘੱਟ।
ਸਾਰਾ ਤੁਰ ਕੇ?
ਹਾਂਜੀ, ਨਾਲ ਨਾਲ ਮੋਟਰਸਾਈਕਲ ਆ ਸਾਡੇ ਕੋਲ
ਵੇਖੋ ਜੀ, ਦੁਪਹਿਰ ਦਾ ਤਕਰੀਬਨ ਮੇਰੇ ਹਿਸਾਬ ਨਾਲ 12:30 ਵਜੇ ਹੋਏ ਆ, ਸਿਖਰ ਦੁਪਹਿਰਾ ਕਹਿ ਸਕਦੇ ਹਾਂ ਜਿਹਨੂੰ ਆਪਾਂ।
ਹਾਂਜੀ, ਉਹ ਜਵਾਨ ਇੱਕ ਸਾਡਾ ਫਿਰਦਾ ਜੀ ਥੱਲੇ, ਥੱਲੇ ਜਵਾਨ ਫਿਰਦਾ ਜੀ, ਇਹ ਕੋਈ ਥੱਲੇ ਪਾਉਣਾ ਦਿਖ ਰਿਹਾ ਹੈ ਤਾਂ ਅਸੀਂ ਥੱਲੇ ਉੱਤਰ ਕੇ ਵਗ ਜਾਂਦੇ ਹਾਂ।
ਨੌਜਵਾਨਾਂ ਦੀ ਮਿਹਨਤ ਦੇਖੋ। ਅੱਛਾ, ਤੁਸੀਂ ਦੋਵੇਂ ਹੀ ਆ ਕਿ ਹੋਰ ਵੀ ਆ ਤੁਹਾਡੇ ਨਾਲ ਕੋਈ?
ਨਹੀਂ ਨਹੀਂ, ਬਹੁਤ ਸੰਗਤ ਆ ਜੀ, ਘੱਟੋ ਘੱਟ 10-15 ਜਾਣੇ ਆ ਜੀ।
ਬਹੁਤ ਸੰਗਤ। ਹਾਂ, ਕੁਝ ਉਹ ਫਿਰਦੇ ਆ ਹਨਾ, ਦੋ ਚਾਰ ਜਣੇ।
ਹਾਂਜੀ ਹਾਂਜੀ,
ਠੀਕ ਆ,
ਏਰੀਆ ਬਗਲਿਆ ਹੋਇਆ।
ਠੀਕ ਹੈ।
ਹੈਲੋ, ਆ ਗਏ ਜੀ, ਆ ਗਏ। ਠੀਕ ਹੈ ਜੀ।
ਚਲੋ ਜੀ, ਅੱਗੇ ਵੀ ਤੁਹਾਨੂੰ ਦਿਖਾਉਂਦੇ ਆਗੇ ਨਾਲ ਨਾਲ।
ਸਾਨੂੰ ਅੱਗੇ ਬੁਲਾ ਰਹੇ ਆ ਜੀ, ਸੰਗਤ ਸਾਡੀ ਖੜੀ ਹੈ ਜੀ।
ਠੀਕ ਹੈ।
ਠੀਕ ਹੈ ਜੀ, ਲਿਆ ਮੋਟਰਸਾਈਕਲ।